ਚਾਵਾਂ ਦੇ ਨਾਲ ਕੀਤੇ ਵਿਆਹ ਦਾ ਅੰਤ ਇਹ ਹੋਣਾ ਹੈ ਕਿ ਇਸ ਦੇ ਵਿੱਚ ਲਾੜੇ ਦੀ ਜਾਨ ਜਾਣੀ ਹੈ। ਜੇਕਰ ਇਹ ਪਤਾ ਹੁੰਦਾ ਤਾਂ ਮਾਂ ਆਪਣੇ ਇਸ ਪੁੱਤ ਨੂੰ ਕਦੇ ਵੀ ਸ਼ਾਇਦ ਘੋੜੀ ਨਾ ਚੜ੍ਹਨ ਦਿੰਦੀ। ਪਤਾ ਲੱਗਿਆ ਕਿ ਵਿਆਹ ਤੋਂ ਤਿੰਨ ਸਾਲ ਦੇ ਦਰਮਿਆਨ ਹੀ ਇਸ ਮੁੰਡੇ ਦੀ ਪਤਨੀ ਉਸ ਦੇ ਨਾਲ ਧੋਖਾ ਕਰ ਰਹੀ ਸੀ। ਇਸੇ ਧੋਖੇ ਤੋਂ ਤੰਗ ਆ ਕੇ ਅਤੇ ਨਾਲ ਹੀ ਤਿੰਨ ਸਾਲ ਬਾਅਦ ਜਦੋਂ ਉਹ ਆਪਣੇ ਪ੍ਰੇਮੀ ਦੇ ਨਾਲ ਫਰਾਰ ਹੋ ਜਾਂਦੀ ਹੈ ਤਾਂ ਇਹ ਅੱਤ ਹੋ ਜਾਂਦੀ ਹੈ, ਜਿਸ ਦੇ ਚਲਦੇ ਹੋਏ ਹੁਣ ਮੁੰਡੇ ਦੀ ਜਾਨ ਗਈ ਹੈ। ਪਤਾ ਲੱਗਿਆ ਕਿ ਉਹ ਇੱਕ ਟਰੱਕ ਡਰਾਈਵਰੀ ਦਾ ਕੰਮ ਕਰਦਾ ਸੀ। ਉਸ ਦੀ ਪਤਨੀ ਕਿਰਨ ਆਪਣੇ ਪ੍ਰੇਮੀ ਸੰਦੀਪ ਦੇ ਨਾਲ ਫਰਾਰ ਹੋ ਗਈ, ਜਿਸ ਤੋਂ ਬਾਅਦ ਇਹ ਮੁੰਡਾ ਖਾਸਾ ਪਰੇਸ਼ਾਨ ਸੀ ਅਤੇ ਹੁਣ ਉਸ ਦੀ ਜਾਨ ਚਲੀ ਗਈ। ਦੁਖਦ ਘਟਨਾ ਲੁਧਿਆਣਾ ਵਿਖੇ ਵਾਪਰੀ ਹੈ, ਜਿੱਥੇ ਜਵਾਨ ਪੁੱਤ ਦੇ ਜਾਣ ਤੋਂ ਬਾਅਦ ਪਰਿਵਾਰ ਦਾ ਹਾਲ ਬੇਹਾਲ ਹੈ। ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਕਿੰਜ ਨੂੰਹ ਨੇ ਪੁੱਤ ਦੇ ਨਾਲ ਧੋਖਾ ਕੀਤਾ, ਜਿਸ ਤੋਂ ਬਾਅਦ ਉਹਨਾਂ ਦਾ ਘਰ ਉਜੜ ਗਿਆ।
ਤੁਹਾਡੀ ਇਸ ਕਲੋਨੀ ਦੇ ਵਿੱਚ ਇੱਕ ਜਿਹੜਾ ਬੰਦੇ ਨੇ ਸੁਸਾਈਡ ਕੀਤਾ, ਕੀ ਮਾਮਲਾ ਕੀ ਹੈਗਾ ਸਾਰਾ ਪਹਿਲਾਂ?
ਹਜੇ ਅਸੀਂ ਹਜੇ ਆਈ ਹਾਂ ਹਜੇ ਅ, ਮੌਕੇ 'ਤੇ ਮੁਲਾਜ਼ਮ ਪਹੁੰਚੇ ਹੋਏ ਨੇ, ਉਹਨਾਂ ਦੀ ਤਫਤੀਸ਼ ਚੱਲਦੀ ਆ, ਉਹ ਦੇਖਦੇ ਆ ਕਿਉਂ ਇਹ ਹੋ ਰਿਹਾ ਮੌਕਾ ਜਿਹੜਾ ਹੋਇਆ।
ਤੁਹਾਡੀ ਨੌਲੇਜ ਵਿੱਚ ਕੀ ਹੈ, ਬੰਦਾ ਕਿੰਨੀ ਦੇਰ ਤੋਂ ਇੱਥੇ ਰਹਿ ਰਿਹਾ ਸੀ, ਕੀ ਕਰਦਾ ਸੀਗਾ, ਇਹ ਮੈਰਿਡ ਸੀ?
ਤੇ ਬੰਦਾ ਗੱਡੀ ਚਲਾਉਂਦਾ ਸੀਗਾ, ਮੈਰਿਜ ਹੋਈ ਹੋਈ ਸੀਗੀ ਤੇ ਮੈਰਿਜ ਹੋਈ ਆ ਤੇ ਕਿਸੇ ਦੇ ਘਰ ਦੇ ਮੇਰੇ ਖਿਆਲ ਪੰਜ ਸੱਤ ਦਿਨ ਤੋਂ ਗਏ ਹੋਏ ਸੀਗੇ, ਉਹਦੇ ਕਰਕੇ ਡਰਿੰਕ ਡਰੁੰਕ ਕਰਦਾ ਸੀ, ਕੁਛ ਹਰਕਤ ਕਰ ਬੈਠਿਆ।
ਇਹ ਰਹਿੰਦਾ ਕਿੱਥੇ ਸੀਗਾ ਸਰਪੰਚ ਸਾਹਿਬ?
ਇਹ ਰਹਿੰਦਾ ਇੱਥੇ ਹੀ ਸੀਗਾ, ਪਿੰਡੇ ਦਾ ਭਾਮੀਆਂ ਹੀ ਆ ਸਾਡਾ ਪੁਰਾਣਾ, ਸਾਡੇ ਪਿੰਡ ਦਾ ਹੀ ਜੱਦੀ ਪੁਰਾਣਾ ਵਾ ਇਹਦੇ ਫਾਦਰ ਸਾਹਿਬ, ਤੇ ਇਹ ਇੱਥੇ ਕਿਰਾਏ 'ਤੇ ਰਹਿੰਦਾ ਸੀ ਵੱਖਰਾ।
ਹੂੰ ਹੂੰ ਹੂੰ।
ਤੇ ਅੱਜ ਅਸੀਂ ਹੁਣ ਮੌਕੇ 'ਤੇ ਪਹੁੰਚੇ ਹਾਂ ਜੀ, ਆਏ ਹਾਂ, ਹੁਣ ਦੇਖਦੇ ਹਾਂ ਕੀ।
ਇੱਥੇ ਇਤਲਾਹ ਮਿਲੀ ਸੀ ਕਿ ਸ਼ਾਂਤੀ ਵਿਹਾਰ ਤੇ ਬਾਕੀ ਵਾਰਸਾਂ ਤੇ ਜੋ ਵੀ ਇਹਨਾਂ ਦਾ ਬਿਆਨ ਲਿਆਉਣਗੇ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ। ਫਿਲਹਾਲ ਜਿਹੜੀ ਡੈੱਡ ਬੋਡੀ ਆ, ਅਸੀਂ ਮੋਰਚਰੀ ਸਿਵਲ ਹਸਪਤਾਲ ਭੇਜ ਰਹੇ ਹਾਂ।
ਦੇਖਿਆ ਜਾਵੇ ਕਿ ਕਿਹੜਾ ਕੰਮ, ਕੀ ਕੰਮ ਕਰਦਾ ਸੀ?
ਕੰਮ ਤਾਂ ਜੀ ਵੈਰੀਫਾਈ ਕਰਨਾ ਜੀ, ਘਰ ਦਾ ਪਤਾ ਕਰਨਾ ਜੀ ਦੇਖ ਕੇ।
ਡਰਾਈਵਰ ਆ ਜੀ।
ਹਾਂਜੀ, ਉਹ ਸਾਰਾ ਪੜਤਾਲ ਕਰਕੇ ਤੇ ਜੋ ਵੀ ਬਿਆਨ ਲਿਖਾਉਣਗੇ, ਉਹਦੇ ਮੁਤਾਬਕ ਕਾਰਵਾਈ ਹੋ ਜਾਊ।
ਹੂੰ ਹੂੰ। ਹੁਣ ਕਿੱਥੇ ਲਾਸ਼ ਲੱਗੀ ਸਿਵਲ ਹਸਪਤਾਲ?
ਸਿਵਲ ਹਸਪਤਾਲ ਮੋਰਚਰੀ ਰੱਖਣ ਜਾ ਇਹ ਹੈਗਾ, ਉਹਦੀ ਵੈਰੀਫਾਈ ਕਰਕੇ ਜਿਹੜੇ ਖਿਲਾਫ ਹੋਊਗਾ ਉਹ ਕਾਰਵਾਈ ਕੀਤੀ ਜਾਊ।
ਕੀ ਲਿਖਿਆ ਸੁਸਾਈਡ ਨੋਟ ਵਿੱਚ?
ਕੋਈ ਉਹਦੀ ਪਤਨੀ ਦੇ ਨਾਲ ਕੋਈ ਅਣਬਣ ਸੀ, ਉਹਦਾ ਕਰਕੇ ਉਹਦੇ
ਅੱਛਾ, ਮੈਰਿਜ ਸੀਗਾ ਜੀ?
ਮੈਰਿਡ।
ਠੀਕ ਹੈ।
ਬਾਕੀ ਇਹਨਾਂ ਦੇ ਘਰਦਿਆਂ ਤੋਂ ਪਤਾ ਲੱਗਦਾ ਸਰ।
ਉਮਰ ਕਿੰਨੀ ਕੁ ਹੋਣੀ ਹੈ?
ਕਰੀਬ ਚਾਲੀ ਸਾਲ ਦੱਸਦੇ ਬਾਕੀ।
ਅੱਛਾ, ਤੇ ਅਹ, ਇੱਥੇ ਦਾ ਵਾਸੀ ਹੈ ਕਿ ਭਾਮੀਆਂ ਦਾ ਵਾਸੀ ਹੈ?
ਹੈ ਤੇ ਭਾਮੀਆਂ ਦਾ, ਇੱਥੇ ਕਿਰਾਏ ਤੇ ਰਹਿੰਦਾ ਸੀ।
ਭਾਮੀਆਂ। ਤੇ।